ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਬਾਈ ਜਰਸੀ ਤਾਜੀ ਸੂਈ ਆ, ਦੂਜੇ ਨੰਬਰ ਵਾਲੀ ਗੱਭਣ, ਤੀਜੇ ਨੰਬਰ ਵਾਲੀ ਗੱਭਣ। ਆਓ ਪੁੱਛ ਲੈਣਾ ਬਾਈ ਛੋਟੇ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ।
ਹਾਂ ਹਾਂ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਂ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਈ?
ਨੇੜੇ ਡਾਕਟਰ ਆਪਾਂ ਨੂੰ ਨਿਹਾਲ ਸਿੰਘ ਵਾਲਾ, ਮਾਸੀ ਕਿਤੇ ਬਲਾਸਪੁਰ, ਇਧਰੋਂ ਭਦੌੜ ਰਿਹਾ ਮੈਂ ਵੀ।
ਮੋਬਾਈਲ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਸੌ ਨੱਬੇ ਵੀ ਉਨਾਨਵੇਂ ਸੱਤ ਸੌ ਅਠਾਈ।
ਹੂੰ, ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਸੂਈ ਆ ਡਾਕਟਰ ਬਈ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਦਾ ਚੌਥਾ ਦਿਨ ਹੋ ਗਿਆ, ਮਗਰ ਬੱਸੀ ਹੈ ਇਹਦੇ।
ਮਗਰ ਵੱਛੀ ਆ।
ਹਾਂ, ਬੱਸੀ ਬਹੁਤ ਸੋਹਣੀ ਹੈ।
ਬੱਚਾ ਬਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ ਨਾੜੂਆ ਨੂੜੂਆ ਨਾਲ, ਵੱਛੀ ਬਹੁਤ ਚੰਗੀ ਹੈ ਨਾ ਯਾਰ।
ਦੇਖ ਲੈ, ਤੇਜ਼ ਕੁਆਲਿਟੀ ਵਧੀਆ ਬੱਸੀ।
ਕਿਆ ਬਾਤ। ਤੇ ਕਿੰਨਾ ਬੋਲਾ ਹਾਜ਼ਰ ਆ?
ਹੁਣ ਹੋਊਗਾ ਵੀ ਡਾਕਟਰ ਤੇਰਾਂ ਡਾਕਟਰ ਬਈ।
ਠੀਕ ਆ ਬਾਈ। ਚਵਾਈ ਕਿਵੇਂ ਆ?
ਇੱਕ ਨੰਬਰ ਚਵਾਈ ਹੈ, ਪਤਾ ਨਾ ਮਾਰ ਕੇ ਦਿਖਾ।
ਠੀਕ ਆ। ਅਡਰ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਬੋਦੀਬਾਦੀ ਚੰਗੀ ਆ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਬਹੁਤ ਚੰਗਾ ਗਾ। ਵੱਡੀ ਗੱਲ ਗਰਮੀ ਘੱਟ ਮੰਨੂ ਤੇ ਫੈਂਟ ਜਿਹੜੀ ਕਰਮ ਵਾਲੀ ਚੰਗੀ ਆ।
ਬਾਕੀ ਕੱਦ ਵਾਲੀ ਆ ਡਾਕਟਰ, ਛੋਟੀ ਨਹੀਂ ਹੈਗੀ।
ਹਾਂ ਬਾਈ, ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਕੋਈ ਪੰਜਾਹ ਨਹੀਂ, ਬਵੰਜਾ ਨਹੀਂ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਬਾਈ ਕਹਿੰਦਾ ਸੰਤਾਲੀ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਅਡਰ ਚੰਗਾ, ਥਣ ਥੁਣ ਚੰਗਾ, ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ। ਵੱਡੀ ਗੱਲ ਮਗਰ ਵੱਛੀ ਬਹੁਤ ਚੰਗੀ ਆ। ਵੱਛੀ ਦਾ ਫੇਸ ਫੂਸ ਦੇਖੋ, ਬੜਾ ਕਮਾਲ ਆ।
ਬੱਸੀ ਰੀਜਨਲ ਜਰਸੀ ਹੈ ਜਮਾਂ, ਦੇਖ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ।
ਕਿਆ ਬਾਤ ਆ ਬਾਈ। ਹੂੰ, ਧਾਰਾਂ ਮਾਰ ਦੇਣਾ, ਕੋਈ ਚੱਕਰ ਹੀ ਨਹੀਂ। ਬਾਈ ਕਹਿੰਦਾ ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ। ਹਿੱਲਣਾ ਕਰਮ ਵਾਲੀ ਨੇ ਪੂਰਾ ਨਹੀਂ ਹਨਾ।
ਨਹੀਂ ਵੀ ਡਾਕਟਰ, ਇੱਕ ਨੰਬਰ ਚਵਾਈ ਹੈ ਡਾਕਟਰ।
ਚੋਣ ਬੜਾ ਚੰਗਾ ਯਾਰ ਹਨਾ। ਸਹੀ ਗੱਲ ਆ ਬਾਈ, ਚੋਣ ਬੜਾ ਚੰਗਾ ਲੈ, ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂਗਾ। ਮੁੱਲ ਵੀ ਜਾਇਜ਼ ਹੀ ਆ ਸੰਤਾਲੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨ ਤਾਂ ਜ਼ਰੂਰ ਹੋ ਜਾਊਗਾ। ਚੰਗੀ ਆ ਪਰ ਸੁਨੱਖੀ ਆ। ਦੋ ਨੰਬਰ ਜਰਸੀ, ਕਿਹੜਾ ਸੂਆ ਬਾਈ?
ਜਰਸੀ ਪੰਜਾਬ ਦੀ ਵੀ ਇਹ ਹੈ ਡਾਕਟਰ, ਦੂਜਾ ਸੂਆ ਸੂੰਦੀ ਹੈ ਬਈ।
ਕਿੰਨੇ ਦਿਨ ਲੈਂਦੀ ਆ?
ਦਿਨ ਲੈ ਜੂ ਵੀ ਤਿੰਨ ਚਾਰ ਕੁ ਦਿਨ ਹਜੇ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਨੇ ਪਲੂਨ ਨੇ ਦਿੱਤਾ ਵੀ ਸੋਲਾਂ ਸਤਾਰਾਂ ਕਿਲੋ।
ਠੀਕ ਹੈ। ਢਿੱਲਾਂ
ਐ ਕਰੀ ਵੀਹ ਦੇ ਨੇੜੇ ਤੇਰਾ ਪਾ ਦੂ ਖੁੱਲਾ ਮੌਜ ਨਾਲ।
ਢਿੱਲਾਂ ਦਿਖਾ ਬਾਈ, ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ।
ਢਿੱਲਾਂ ਬਹੁਤ ਪਈਆਂ ਡਾਕਟਰ। ਬਾਕੀ ਥਣ ਥਣ ਦੇਖ ਲੈ, ਬਹੁਤ ਚੰਗਾ ਲੱਗਿਆ।
ਕਿਆ ਬਾਤ ਆ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ।
ਪੂਰੀ ਸੀਲ ਠੰਡੀ ਆ ਬਈ।
ਖੋਲ ਦੇ ਵਿੱਚ ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਆਰਡਰ ਬਹੁਤ ਚੰਗਾ, ਜਾਨ ਪੂਰੀ ਆ, ਫੇਸ ਬੜਾ ਚੰਗਾ, ਬੋਦੀਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ।
ਬਾਕੀ ਜਾਨ ਵਾਲੀ ਆ ਡਾਕਟਰ।
ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਪੂਰੀ ਵਧੀਆ ਤਿਆਰ ਕਰ।
ਕੰਨ ਕੁੰਨ ਛੋਟਾ ਜਿਹਾ, ਬੂਥੀ ਬਾਤੀ ਦੇਖ ਬਹੁਤ ਸੋਹਣੀ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਯਾਰ ਜਿੰਨਾ ਮਰਜ਼ੀ ਕਰ ਲਾ ਡਾਕਟਰ, ਬਾਅਦ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾ ਕਰ ਦਿਆਂਗੇ ਬਾਈ।
ਮਾਨਤਾਨ ਕਰ ਦਾਂਗੇ ਬਾਅਦ।
ਆਰਡਰ ਆਰਡਰ ਕਮਾਲ ਆ, ਕੱਚੀ ਕੱਚੀ ਆ ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੂਗੀ ਬਾਈ। ਅੱਗੇ ਭਰਾ ਤਿੰਨ ਨੰਬਰ, ਕਿਆ ਬਾਤ ਆ, ਥਣ ਨਾੜਾਂ ਨੂੜਾਂ ਫੁੱਲ।
ਆਹ ਥਣ ਦਿਖਾ ਦੀ ਮਾੜੀ ਮੂੰਹ। ਨਾੜਾ ਨਾੜ ਦੇਖ ਲੈ ਡਾਕਟਰ, ਨਾਲੇ ਪੂਰੀ ਵਧੀਆ ਦੇਖ ਮਿਲ ਕੇ।
ਹੂੰ, ਕਿਆ ਬਾਤ ਆ ਬਾਈ।
ਅੱਗੇ ਭਰਾ ਤਿੰਨ ਕਿੰਨੇ ਦਿਨ ਲੈਂਦੀ ਹੈ?
ਇਹ ਡਾਕਟਰ ਦੂਜੇ ਸੂਏ ਸੂੰਦੀ ਆ ਬਈ। ਦੇਣੇ ਲੈ ਜੂ ਬਈ ਡਾਕਟਰ ਚਾਰ ਪੰਜ ਕੁ ਦਿਨ।
ਕੀ ਰਿਕਾਰਡ ਆ ਦੁੱਧ ਬਾਈ?
ਦੁੱਧ ਨੇ ਦਿੱਤਾ ਬਈ ਸਤਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਪਹਿਲਾਂ।
ਠੀਕ ਆ ਬਾਈ। ਥਣ ਬੜਾ ਕਮਾਲ ਲੱਗਿਆ ਹਨਾ।
ਹਾਂ, ਥਣ ਪੂਰਾ ਵਧੀਆ ਬਈ, ਥੋੜਾ ਕੈਮਰੇ ਡਰੂਗੀ।
ਠੀਕ ਆ ਬਾਈ, ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸ਼ਾਈਨਿੰਗ ਸ਼ੂਨਿੰਗ ਚੰਗੀ ਹੈ, ਚੰਗੀ ਆ, ਸਮੀ ਪਲੀ ਆ ਬੱਚੀ, ਫੇਸ ਫੂਸ ਵੀ ਚੰਗਾ ਕਰਮਾਂ ਇਹਦਾ।
ਇਹ ਜਰਸੀ ਕ੍ਰੋਸ ਆ ਥੋੜੀ।
ਮੁੱਲ ਕੀ ਆ ਭਰਾ?
ਇਹਦਾ ਮੁੱਲ ਉਹੀ ਸੱਠ ਕਰਾ ਲਾ, ਬਾਹਠ ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਮੁੱਲ ਕਰਾਉਣਾ ਸੱਠ ਕਰਾ ਲਓ, ਬਾਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵੜ ਜਿਹੜੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਪਚਵੰਜਾ ਦੀ ਦੇ ਦਾਂਗੇ।
ਫੇਸ ਫੂਸ ਚੰਗਾ, ਕੱਦ ਵਿੱਡ ਚੰਗਾ, ਚੰਗੀ ਆ ਬੜ, ਸੁਨੱਖੀ ਆ, ਕੱਚੀ ਜ਼ਰੂਰ ਆ ਬਈ, ਦਿਨ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।